ਹੁਣ ਤੱਕ ਜੋ ਹੋਇਆ ਉਹ ਮਾਫ, ਕੋਈ ਵਾਰਨਿੰਗ ਨਹੀਂ ਦੇਣੀ, ਸਿੱਧਾ ਐਕਸ਼ਨ ਹੋਊਗਾ। ਸ਼੍ਰੋਮਣੀ ਅਕਾਲੀ ਦਲ ਸ਼ੁਰੂਆਤ ਹੀ ਨਹੀਂ ਕਰ ਪਾ ਰਿਹਾ ਹੈਗਾ।
ਸੱਤਾ ਦੇ ਵਿੱਚ ਅਕਾਲੀ ਦਲ ਨਹੀਂ ਆਈ, ਪਰ ਹਾਲੇ ਵੀ ਹਾਸ਼ੀਏ ਤੇ ਹੋਣ ਤੋਂ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ।
ਬੀਜੇਪੀ ਦਾ ਜੋ ਰੋਲ ਪੰਜਾਬ ਪ੍ਰਤੀ ਹੈਗਾ, ਆਪਣੇ ਸਭ ਤੋਂ ਲੁਕਿਆ ਨਹੀਂ।
ਆਫਟਰ ਦਿੱਲੀ ਦੀਆਂ ਇਲੈਕਸ਼ਨਸ ਤੋਂ ਬਾਅਦ ਪੀਲਾ ਪੰਜਾ ਚੱਲਦਾ ਪਿਆ ਹੈ। ਇਹ ਪੀਲਾ ਪੰਜਾ ਚੱਲਣ ਤੋਂ ਬਾਅਦ ਇੱਕ ਪਾਸੇ ਤਸਕਰੀ ਜਿਹੜੀ ਚੱਲਦੀ ਪਈ ਸੀ, ਨਸ਼ੇ ਨੂੰ ਲੈ ਕੇ ਹੋਵੇ ਜਾਂ ਡਰੱਗ ਦੀ ਗੱਲ ਕਰਦੇ ਹੋਵੇ, ਤਾਂ ਇਹ ਇੱਕ ਇਮੇਜਿਨੇਸ਼ਨ ਬਣਦੀ ਪਈ ਹੈ ਕਿ ਹੁਣ ਡਰੱਗ ਖਤਮ ਹੋ ਜਾਊਗਾ। ਤੇ ਦੂਸਰੇ ਪਾਸੇ ਕੱਲ ਕੈਬਨਿਟ ਦੇ ਵਿੱਚ ਨਵੇਂ ਆਏ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਆਉਂਦੇ ਆ ਤੇ ਉਹ ਇਹ ਕਹਿੰਦੇ ਪਏ ਆ ਕਿ ਇਹ ਪਿਛਲੇ 3 ਸਾਲਾਂ ਦੇ ਵਿੱਚ ਕਿਉਂ ਨਹੀਂ ਦਿਖਿਆ।
2022 ਦੀ ਜਿਹੜੀ ਇਲੈਕਸ਼ਨ ਸੀ, ਉਹ ਲੜੀ ਹੀ ਇੱਕ ਗੱਲ ਤੇ ਗਈ ਸੀ, ਬਦਲਾਵ। ਜਿਹੜੀ ਸੋਚ ਅੱਜ 3.5 ਸਾਲ ਬਾਅਦ ਜਾਂ 3 ਸਾਲ ਤਕਰੀਬਨ ਪੂਰੇ ਹੋਣ ਤੋਂ ਬਾਅਦ ਬਣਦੀ ਹੈ, ਅੱਛਾ ਹੁੰਦਾ ਕਿ ਇਹ ਸੋਚ 2022 ਮਾਰਚ ਵਿੱਚ ਬਣ ਜਾਂਦੀ।
ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਹੈ ਕਿ ਜਦੋਂ ਤੁਸੀਂ OSD ਸਾਹਿਬ ਹੁੰਦੇ ਸੀਗੇ, ਉਸ ਵੇਲੇ ਵੀ ਇਹ ਚੀਜ਼ਾਂ ਬਹੁਤ ਵੱਡੇ ਹਾਈਪ ਕ੍ਰੀਏਟ ਕੀਤੀ ਗਈ ਸੀ ਜਾਂ ਸੌਹਾਂ ਖਾਧੀਆਂ ਗਈਆਂ ਸੀ।
ਜੋ ਉਹਨਾਂ ਨੇ ਆਖਿਆ ਸੀ, ਉਸ ਦੀ ਜਿਹੜੀ ਸੋਚ ਸੀ, ਉਹ ਕਾਂਗਰਸ ਪਾਰਟੀ ਨੇ ਪਹਿਲੇ ਮਹੀਨੇ ਵਿੱਚ ਹੀ ਐਫਰਟ ਕਰਨੀ ਸ਼ੁਰੂ ਕਰ ਦਿੱਤੀ ਸੀ।
ਕਾਂਗਰਸ ਪ੍ਰਧਾਨ ਪੰਜਾਬ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕੰਨ ਤੇ ਫੋਨ ਲੱਗਿਆ, ਵਿਕਟਰੀ ਦਾ ਨਿਸ਼ਾਨ ਆ, ਤੇ ਉਸ ਤੋਂ ਬਾਅਦ ਚਰਚਾਵਾਂ ਇਹ ਛਿੜ ਛਿੜ ਗਈਆਂ ਸੀ ਕਿ ਕਾਂਗਰਸ ਦਾ ਪ੍ਰਧਾਨ ਚੇਂਜ ਹੋ ਜਾਵੇਗਾ।
25 ਸਾਲਾਂ ਦੇ ਵਿੱਚ ਕਦੇ ਹੋਇਆ ਨਹੀਂ ਸੀਗਾ ਕਿ ਜਿਹੜੀ ਸੱਤਾਧਾਰ ਪਾਰਟੀ ਹੋਵੇ, ਉਹ ਇਲੈਕਸ਼ਨ ਜਿੱਤਣ ਵਿੱਚ ਸਫਲ ਨਾ ਹੋ ਸਕੇ। 22 ਦੇ ਵਿੱਚ ਜਦੋਂ ਇਲੈਕਸ਼ਨ ਖਤਮ ਹੋਈ, ਕਾਂਗਰਸ ਪਾਰਟੀ 80 ਸੀਟਾਂ ਤੋਂ 18 ਤੇ ਆ ਗਈ।
ਸੰਧੂ ਸਾਹਿਬ, ਦਿੱਲੀ ਦੇ ਇੱਕ ਬੜੇ ਚਰਚਿਤ ਪੱਤਰਕਾਰ ਦੇ ਵੱਲੋਂ ਐਕਸ ਤੇ ਪੋਸਟ ਪਾਈ ਗਈ ਹੈ ਕਿ ਇੰਨੇ ਲੰਬੇ ਸਮੇਂ ਦੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਦੇ ਵੀ ਜਿਹੜੀ ਸੱਤਾਧਾਰੀ ਪਾਰਟੀ ਆ, ਉਹਨਾਂ ਦੇ ਕੋਈ ਐਮਐਲਏਸ ਦਾ ਘਰ ਘਿਰਾਓ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਫਿਰ ਉਸ ਪੱਧਰ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਦੀ ਹੁਣ ਦੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਨਿਕਲੇ ਆ।
ਐਡੀ ਵੱਡੀ ਕਿਤਾਬ ਹੈ ਕਿ ਜਿਸ ਦੇ ਵਿੱਚ ਮੈਂ ਦਿਖਾ ਸਕਦਾ ਹਰ ਵੇਲੇ ਮੌਕਾ ਆਉਣ ਤੇ ਜਿਹੜਾ ਹੈਗਾ ਬੋਲਿਆ।
ਪੰਜਾਬ ਦੀ ਸਿਆਸਤ ਉਬਾਲੇ ਮਾਰਦੀ ਪਈ ਹੈ। ਇਹ ਉਬਾਲੇ ਕਿਉਂ ਮਾਰਦੀ ਪਈ ਹੈ? ਅਜਿਹੇ ਸਭ ਦੇ ਵਿੱਚ ਸਭ ਤੋਂ ਖਾਸ ਗੱਲ ਕਿ ਇਹ ਜੋ ਮੌਕਾ ਚੱਲਦਾ ਪਿਆ ਹੈ, ਭਾਵੇਂ ਕਿ ਨਜ਼ਦੀਕ ਇਲੈਕਸ਼ਨਸ ਤਾਂ ਨਹੀਂ ਹੈ, ਪਰ ਜਿਸ ਤਰ੍ਹਾਂ ਹਰ ਇੱਕ ਪਾਰਟੀ ਦੇ ਵਿੱਚ ਇੱਕ ਖਿੱਚੋਤਾਣ ਜਾਂ ਚਰਚਾਵਾਂ ਚੱਲਦੀਆਂ ਪਈਆਂ ਨੇ, ਉਹਨਾਂ ਤੇ ਕੀ ਵਿਰਾਮ ਲੱਗੇਗਾ ਜਾਂ ਇਹ ਚਰਚਾਵਾਂ ਕੁਝ ਨਵਾਂ ਰੰਗ ਲਿਆਉਣਗੀਆਂ? ਇਸ ਸਭ ਕੜੀ ਦੇ ਵਿੱਚ ਅੱਜ ਬੈਠੇ ਹਾਂ ਮੁੱਲਾਂਪੁਰ ਦਾਖਾ ਦੇ ਵਿੱਚ। ਤੁਸੀਂ ਦੇਖਦੇ ਪਏ ਹੋ can TV Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਮੇਰੇ ਨਾਲ ਸੀਨੀਅਰ ਕਾਂਗਰਸ ਦੇ ਨੇਤਾ, ਮੁੱਲਾਂਪੁਰ ਦਾਖਾ ਤੋਂ ਇੰਚਾਰਜ ਕੈਪਟਨ ਸੰਦੀਪ ਸਿੰਘ ਸੰਧੂ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਮੇਨ ਚੀਜ਼ ਜੋ ਪੰਜਾਬ ਦੇ ਵਿੱਚ ਆਫਟਰ ਦਿੱਲੀ ਦੀਆਂ ਇਲੈਕਸ਼ਨਸ ਤੋਂ ਬਾਅਦ ਦੇਖਣ ਨੂੰ ਮਿਲਦਾ ਪਿਆ ਆ, ਪੀਲਾ ਪੰਜਾ ਚੱਲਦਾ ਪਿਆ ਹੈ ਜੀ।
ਇਹ ਪੀਲਾ ਪੰਜਾ ਚੱਲਣ ਤੋਂ ਬਾਅਦ ਇੱਕ ਪਾਸੇ ਤਸਕਰੀ ਜਿਹੜੀ ਚੱਲਦੀ ਪਈ ਸੀ, ਨਸ਼ੇ ਨੂੰ ਲੈ ਕੇ ਹੋਵੇ ਜਾਂ ਡਰੱਗ ਦੀ ਗੱਲ ਕਰਦੇ ਹੋਵੇ, ਤਾਂ ਇਹ ਇੱਕ ਇਮੇਜਿਨੇਸ਼ਨ ਬਣਦੀ ਪਈ ਹੈ ਕਿ ਹੁਣ ਡਰੱਗ ਖਤਮ ਹੋ ਜਾਊਗਾ। ਤੇ ਦੂਸਰੇ ਪਾਸੇ ਕੱਲ ਕੈਬਨਿਟ ਦੇ ਵਿੱਚ ਨਵੇਂ ਆਏ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਆਉਂਦੇ ਆ ਤੇ ਉਹ ਇਹ ਕਹਿੰਦੇ ਪਏ ਆ ਕਿ ਇਹ ਪਿਛਲੇ 3 ਸਾਲਾਂ ਦੇ ਵਿੱਚ ਕਿਉਂ ਨਹੀਂ ਦਿਖਿਆ। ਅਸਲ ਦੇ ਵਿੱਚ ਵਾਕਈ 3 ਸਾਲ ਪਹਿਲਾਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਕਿ ਪ੍ਰੋਪਰ ਇਹ ਟਾਈਮ ਕਿਉਂ ਚੁਣਿਆ ਜਾ ਰਿਹਾ ਹੈ?
ਇਸ ਤਰ੍ਹਾਂ ਹੈਗਾ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਦੇਖੋ, ਸੱਤਾਧਰ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਹੈਗੀ ਆਮ ਆਦਮੀ ਪਾਰਟੀ, ਤਕਰੀਬਨ 12-13 ਸਾਲ ਦੀ ਦਿੱਲੀ ਵਿੱਚ ਰਾਜ ਕਰਨ ਤੋਂ ਬਾਅਦ ਇਸ ਵਾਰ ਉਹ ਇਲੈਕਸ਼ਨ ਹਾਰ ਗਈ ਹੈ। ਔਰ ਕਿਤੇ ਨਾ ਕਿਤੇ ਜਦੋਂ ਤੁਸੀਂ ਇਲੈਕਸ਼ਨ ਹਾਰਦੇ ਹੋ ਕਿਸੇ ਵੀ ਪਾਰਟੀ ਦੇ ਵਿੱਚ, ਤੇ ਉੱਥੇ ਪਾਰਟੀ ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਆ, ਸੁਭਾਵਿਕ ਗੱਲ ਹੈਗੀ ਹੈ। ਸੋ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਚੀਜ਼ਾਂ ਤੋਂ ਪਰੇ ਕਰਨ ਲਈ ਪੰਜਾਬ ਗਵਰਨਮੈਂਟ ਨੇ, ਸਰਕਾਰ ਨੇ ਇੱਥੇ ਫੈਸਲੇ ਲਿੱਤੇ, ਜਿਹਦੇ ਵਿੱਚ ਨਸ਼ਾ ਤਸਕਰੀ ਵਾਲਾ ਜਿਹੜਾ ਫੈਸਲਾ ਹੈਗਾ ਉਹ ਲਿੱਤਾ ਗਿਆ ਹੈਗਾ। ਕਿਸ ਲੀਡਰ, ਕਿਸ ਪਾਰਟੀ ਨੇ ਕੀ ਆਖਿਆ, ਉਸ ਬਾਰੇ ਮੈਂ ਆਪਦੀ ਕੋਈ ਵਿਅਕਤੀਗਤ ਗੱਲ ਨਹੀਂ ਕਹਿਣੀ ਚਾਹੂੰਗਾ, ਪਰ ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ 2022 ਦੀ ਜਿਹੜੀ ਇਲੈਕਸ਼ਨ ਸੀ ਉਹ ਲੜੀ ਹੀ ਇੱਕ ਗੱਲ ਤੇ ਗਈ ਸੀ, ਬਦਲਾਵ, ਇੱਕ ਮੌਕਾ ਔਰ ਬਦਲਾਵ ਜੀ। ਔਰ ਲੋਕਾਂ ਨੇ ਇਸੇ ਕਰਕੇ ਜਿਹੜੀਆਂ ਮੇਨ ਸਟ੍ਰੀਮ ਪਾਰਟੀਆਂ ਸੀ ਪੰਜਾਬ ਦੀਆਂ, ਭਾਵੇਂ ਕਾਂਗਰਸ ਪਾਰਟੀ ਸੀ ਜਿਹੜੀ ਸੱਤਾਧਾਰ ਪਾਰਟੀ ਸੀ ਉਸ ਟਾਈਮ, ਔਰ ਅਕਾਲੀ ਦਲ ਔਰ ਬੀਜੇਪੀ, ਇਹਨਾਂ ਪਾਰਟੀਆਂ ਨੂੰ ਪਿੱਛੇ ਰੱਖ ਕੇ ਇੱਕ ਬੜੀ ਫੈਸਲਾਕੁਨ 90-92 ਸੀਟਾਂ ਦੀ ਇਹ ਜਿਹੜੀ ਸੀਗੀ ਮੈਜੋਰਿਟੀ ਦਿੱਤੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇੱਕ ਆਸਾਂ ਸੀਗੀਆਂ ਬਦਲਾਵ ਦੀਆਂ। ਜਿਹੜੀ ਸੋਚ ਅੱਜ 3.5 ਸਾਲ ਬਾਅਦ ਜਾਂ 3 ਸਾਲ ਤਕਰੀਬਨ ਪੂਰੇ ਹੋਣ ਤੋਂ ਬਾਅਦ ਬਣਦੀ ਹੈ, ਅੱਛਾ ਹੁੰਦਾ ਕਿ ਇਹ ਸੋਚ 2022 ਮਾਰਚ ਵਿੱਚ ਬਣ ਜਾਂਦੀ।
ਸਰ, ਇਸ ਸਭ ਦੇ ਵਿੱਚ ਸਭ ਤੋਂ ਖਾਸ ਗੱਲ ਕੀ ਹੈ ਕਿ ਇੱਕ ਪਾਰਟੀ ਅਜਿਹੀਆਂ ਕਿਹੜੀਆਂ ਚਿੰਤਾਵਾਂ ਦੇ ਵਿੱਚ ਹੁੰਦੀ ਹੈ ਜਾਂ ਕਿਹੜੀ ਪਿੱਛੇ ਪਾਵਰਾਂ ਹੁੰਦੀਆਂ ਕਿ ਏਡੇ ਵੱਡੇ ਫੈਸਲੇ ਲਈ ਮਤਲਬ ਲੈਣ ਨੂੰ ਦੇਰੀ ਹੋ ਜਾਂਦੀ ਹੈ? ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਹੈ ਕਿ ਜਦੋਂ ਤੁਸੀਂ OSD ਸਾਹਿਬ ਹੁੰਦੇ ਸੀਗੇ, ਉਸ ਵੇਲੇ ਵੀ ਇਹ ਚੀਜ਼ਾਂ ਬਹੁਤ ਵੱਡੇ ਹਾਈਪ ਕ੍ਰੀਏਟ ਕੀਤੀ ਗਈ ਸੀ ਜਾਂ ਸੌਹਾਂ ਖਾਧੀਆਂ ਗਈਆਂ ਸੀ।
ਨਹੀਂ, ਇਸ 'ਚ ਕੋਈ ਸ਼ੱਕ ਨਹੀਂ, ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਇਲੈਕਸ਼ਨ ਲੜਨ ਤੋਂ ਪਹਿਲਾਂ ਜਿਹੜੀ ਤਖਤ ਦਮਦਮਾ ਸਾਹਿਬ ਕਾਂਗਰਸ ਦੀ ਸਿਆਸੀ ਰੈਲੀ ਹੋਈ ਸੀ, ਉਸ ਦੇ ਵਿੱਚ ਇਹ ਜ਼ਰੂਰ ਗੱਲ ਆਖੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਜਿਹੜੀ ਨਸ਼ਾ ਤਸਕਰੀ ਹੈਗੀ ਹੈ ਇਸ ਦਾ ਲੱਕ ਤੋੜ ਦਿਆਂਗਾ। ਕਾਂਗਰਸ ਸਰਕਾਰ ਜਦੋਂ 2017 ਦੇ ਵਿੱਚ ਸੱਤਾ ਵਿੱਚ ਆਈ, SIT ਇੱਕ ਨਵੀਂ ਇੱਕ ਉਹ ਬਣਾ ਦਿੱਤੀ ਗਈ ਵਿਦਇਨ ਦਾ ਪੰਜਾਬ ਪੁਲਿਸ, ਇੱਕ ਅਲੱਗ ਡਿਪਾਰਟਮੈਂਟ ਹੀ ਖੜੀ ਕਰ ਦਿੱਤੀ ਗਈ, ਜਿਸ ਨੂੰ ਕਿ ਇੱਕ ਸੀਨੀਅਰ ਔਰ ਇਮਾਨਦਾਰ ਅਫਸਰ ਸੀਗੇ ਹਰਪ੍ਰੀਤ ਸਿੰਘ ਸਿੱਧੂ, ਉਹਨਾਂ ਨੇ ਹੈੱਡ ਕੀਤਾ ਔਰ ਬੜੀ ਕੋਸ਼ਿਸ਼ ਕੀਤੀ ਗਈ ਕਿ ਪਾਰਟਨਰਸ਼ਿਪ ਪਬਲਿਕ ਦੀ ਲੈ ਕੇ, ਪਰ ਜੋ ਉਹਨਾਂ ਨੇ ਆਖਿਆ ਸੀ, ਉਸ ਦੀ ਜਿਹੜੀ ਸੋਚ ਸੀ, ਉਹ ਕਾਂਗਰਸ ਪਾਰਟੀ ਨੇ ਪਹਿਲੇ ਮਹੀਨੇ ਵਿੱਚ ਹੀ ਐਫਰਟ ਕਰਨੀ ਸ਼ੁਰੂ ਕਰ ਦਿੱਤੀ ਸੀ।
ਠੀਕ ਹੈ।
ਨਤੀਜੇ ਭਾਵੇਂ ਜੋ ਹੋਣ ਜੋ, ਪਰ ਜੋ ਭਾਵਨਾ ਸੀ, ਜੋ ਸੋਚ ਸੀ, ਉਹ ਲਾਗੂ ਕਰਨ ਦੇ ਵਿੱਚ ਕਾਂਗਰਸ ਪਾਰਟੀ ਨੇ ਕੋਈ ਦੇਰੀ ਨਹੀਂ ਛੱਡੀ। ਜਦਕਿ ਜਿਹੜੀ ਹੁਣ ਸਾਡੀ ਮੌਜੂਦਾ ਸਰਕਾਰ ਹੈ, ਕੋਈ ਕਾਰਨ ਉਹੀ ਦੱਸ ਸਕਦੇ ਹੈਗੇ ਕਿ 3 ਸਾਲ ਬਾਅਦ ਇਹ ਜਿਹੜੀ ਸੋਚ ਹੈਗੀ ਹੈ, ਇਸ ਸਭ ਤੋਂ ਜਿਹਨੂੰ ਕਹਿੰਦੇ ਆ most boiling, hot boiling topic ਹੈਗਾ ਪੰਜਾਬ ਦਾ, ਜਿਸ ਦੇ ਉੱਤੇ ਉਹਨਾਂ ਨੇ ਹੁਣ ਕੁਝ ਦਿਨ ਪਹਿਲਾਂ ਮੀਟਿੰਗ ਕਰਕੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈਗੀ ਆ।
ਕੱਲ੍ਹ ਚਰਚਾਵਾਂ ਚੱਲਦੀਆਂ ਪਈਆਂ ਸੀ ਸਰ, ਜਦੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਕਾਂਗਰਸ ਪ੍ਰਧਾਨ ਪੰਜਾਬ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕੰਨ ਤੇ ਫੋਨ ਲੱਗਿਆ ਹੋਇਆ, ਵਿਕਟਰੀ ਦਾ ਨਿਸ਼ਾਨ ਆ, ਤੇ ਉਸ ਤੋਂ ਬਾਅਦ ਚਰਚਾਵਾਂ ਇਹ ਛਿੜ ਛਿੜ ਗਈਆਂ ਸੀ ਕਿ ਕਾਂਗਰਸ ਦਾ ਪ੍ਰਧਾਨ ਚੇਂਜ ਹੋ ਜਾਵੇਗਾ ਜਾਂ ਇਸ ਨੂੰ ਲੈ ਕੇ ਕੋਈ ਪਿੱਛੋਂ ਨਵਾਂ ਨੇਮ ਆ ਜਾਊਗਾ। ਇਸ ਤੋਂ ਪਹਿਲਾਂ ਰਾਣਾ ਗੁਰਜੀਤ ਸਾਹਿਬ ਹੋਰਾਂ ਦੇ ਵੱਲੋਂ ਪ੍ਰਧਾਨਗੀ ਨੂੰ ਲੈ ਕੇ ਬੜੇ ਸਵਾਲਾਂ ਦੇ ਜਵਾਬ ਇੱਕ ਨਿੱਜੀ ਚੈਨਲ ਤੇ ਦਿੱਤੇ ਗਏ ਸੀ। ਭੂਪੇਸ਼ ਬਘੇਲ ਜੀ ਆਉਂਦੇ ਆ, ਉਹ ਇੱਕ ਮਤਲਬ ਸੂਤਰਾਂ ਤੋਂ ਖਬਰ ਆਉਂਦੀਆਂ ਕਿ ਬੰਦ ਕਮਰੇ ਦੇ ਵਿੱਚ ਗੱਲਾਂ ਬਾਤਾਂ ਦੋਵਾਂ ਦੀ ਹੁੰਦੀਆਂ, ਉਸ ਤੋਂ ਬਾਅਦ ਸੌਰਟ ਆਊਟ ਚੀਜ਼ਾਂ ਹੁੰਦੀਆਂ ਵਾ। ਇੱਕ ਚੁੱਪੀ ਤੋਂ ਬਾਅਦ ਫਿਰ ਇਹ ਚਰਚਾਵਾਂ ਛਿੜਨੀਆਂ, ਉਹ ਵੀ ਉਦੋਂ ਕਿ ਜਦੋਂ ਕਿ ਦੂਸਰੀ ਪਾਰਟੀ ਤੇ ਆਪਾਂ ਥੋੜ੍ਹਾ ਜਿਹਾ ਭਾਰੂ ਪੈਣਾ ਸੀਗਾ, ਫਿਰ ਆਪਸ ਦੇ ਵਿੱਚ।
ਨਹੀਂ, ਦੇਖੋ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਪਿਛਲੇ 3 ਸਾਲਾਂ ਤੋਂ ਕਿਸ ਤਰੀਕੇ ਨਾਲ ਬਤੌਰ ਆਪੋਜੀਸ਼ਨ ਦਾ ਰੋਲ ਨਿਭਾ ਰਹੀ ਹੈਗੀ ਹੈ। ਆਪਾਂ ਭੁੱਲੀਏ ਨਾ ਕਿ 2022 ਦੇ ਵਿੱਚ ਜਦੋਂ ਇਲੈਕਸ਼ਨ ਖਤਮ ਹੋਈ, ਕਾਂਗਰਸ ਪਾਰਟੀ 80 ਸੀਟਾਂ ਤੋਂ 18 ਤੇ ਆ ਗਈ ਔਰ ਇੱਕ 42% ਜਿਹੜਾ ਵੋਟ ਸ਼ੇਅਰ ਸੀ, ਉਸ ਤੋਂ ਤਕਰੀਬਨ 23% ਵੋਟ ਸ਼ੇਅਰ ਤੇ ਆ ਗਈ। ਦਿੱਗਜ ਲੀਡਰ ਜਿਨ੍ਹਾਂ ਨੇ 20-20 ਸਾਲ ਇਸ ਪਾਰਟੀ ਦੇ ਵਿੱਚ ਰਾਜ ਕੀਤਾ, ਪਾਰਟੀ ਦੇ ਵਿੱਚ ਹਰ ਉਹ ਸਥਾਨ ਪ੍ਰਾਪਤ ਕੀਤਾ, ਪਾਰਟੀ ਦਾ ਪੂਰਾ ਮਾਨ ਸਤਿਕਾਰ ਉਹਨਾਂ ਨੂੰ ਮਿਲਿਆ, ਉਹ ਪਾਰਟੀ ਕੁਝ ਲੀਡਰ ਇਲੈਕਸ਼ਨਾਂ ਤੋਂ ਪਹਿਲਾਂ ਛੱਡ ਗਏ ਔਰ ਜਿਹੜੇ ਦਿੱਗਜ ਲੀਡਰ ਕੁਝ ਰਹਿ ਗਏ ਸੀ, ਉਹ ਅਸੈਂਬਲੀ ਇਲੈਕਸ਼ਨ ਤੋਂ ਬਾਅਦ ਪਾਰਟੀ ਦਾ ਸਾਥ ਛੱਡ ਗਏ। ਇਹਨਾਂ ਹਾਲਾਤਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਔਰ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਹੈ, ਸੀਐਲਪੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਇੱਥੋਂ ਪਾਰਟੀ ਦੇ ਕਮਾਨ ਸੰਭਾਲੀ। ਇਹ ਹਾਲਾਤ ਸੀ। 2024 ਚ ਜੇ ਆਪਾਂ ਲੇਖਾ ਜੋਖਾ ਕਰੀਏ ਐਂਡ ਦੇ ਵਿੱਚ ਜਾਂ 25 ਚ ਆ ਕੇ ਕਰੀਏ, ਹੁਣ 25 ਆ ਗਿਆ, ਤਾਂ ਇਸ ਦੇ ਵਿੱਚ ਪਾਰਟੀ ਨੇ ਬੜੇ ਸੰਘਰਸ਼ ਕੀਤੇ। ਤਕਰੀਬਨ 90 ਤੋਂ ਉੱਤੇ ਧਰਨੇ ਜਿਹੜੇ ਹੈਗੇ ਆ ਸਟੇਟ ਇਸ਼ੂਜ਼ ਦੇ ਉੱਤੇ ਜਾਂ ਕੋਈ ਏਆਈ ਬੀਜੇਪੀ ਗਵਰਨਮੈਂਟ ਦੇ ਜਿਹੜੀ ਸੈਂਟਰਲ ਗਵਰਨਮੈਂਟ ਸੀਗੀ, ਉਸ ਮੁੱਦਿਆਂ ਦੇ ਉੱਤੇ ਧਰਨੇ ਦਿੱਤੇ ਗਏ, ਜਿਹੜੇ ਕਿ ਬਲਾਕ ਲੈਵਲ ਤੱਕ ਵੀ ਕੀਤੇ, ਡਿਸਟ੍ਰਿਕਟ ਲੈਵਲ ਵੀ ਕੀਤੇ, ਸਟੇਟ ਲੈਵਲ ਵੀ ਕੀਤੇ।
ਇਸ ਧਰਨਿਆਂ ਤੋਂ ਇਲਾਵਾ ਪਾਰਟੀ ਦੀ ਜਿਹੜਾ ਇਲੈਕਟੋਰਲ ਪੋਲਿਟਿਕਸ ਸੀ, ਉਹਦੇ ਵਿੱਚ ਜਦੋਂ ਸਮਾਂ ਆਇਆ, ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਪਾਰਟੀ ਨੇ 7 ਸੀਟਾਂ ਜਿੱਤੀਆਂ। ਪਹਿਲੀ ਵਾਰ ਹੈ ਕਿ ਆਪੋਜੀਸ਼ਨ ਵਿੱਚ ਰਹਿੰਦੇ ਹੋਇਆਂ ਕਾਂਗਰਸ ਪਾਰਟੀ ਦਾ ਐਡਾ ਅੱਛਾ ਪਰਫਾਰਮੈਂਸ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਪੰਚਾਇਤੀ ਇਲੈਕਸ਼ਨ ਆਈ, ਜਿਹੜੀ ਕਿ ਆਮ ਤੌਰ ਤੇ ਸਿੰਬਲਾਂ ਤੇ ਨਹੀਂ ਲੜੀ ਜਾਂਦੀ, ਪਰ ਜਿੱਤਣ ਤੋਂ ਬਾਅਦ ਹਰ ਪਾਰਟੀ ਆਪਦਾ ਲੇਖਾ ਜੋਖਾ ਕਰ ਲੈਂਦੀ ਹੈਗੀ ਅਸੀਂ ਕਿੱਥੇ ਖੜੇ ਹਾਂ, ਔਰ ਕਾਂਗਰਸ ਪਾਰਟੀ ਨੇ ਇਸ ਇਲੈਕਸ਼ਨ ਦੇ ਵਿੱਚ ਵੀ ਬਿਹਤਰੀਨ ਪ੍ਰਦਰਸ਼ਨ ਕੀਤਾ। ਉਸ ਤੋਂ ਵੀ ਜ਼ਿਆਦਾ ਜ਼ਰੂਰੀ, ਜਦੋਂ ਅਰਬਨ ਇਲੈਕਸ਼ਨ ਆਈ, ਕਾਰਪੋਰੇਸ਼ਨ ਦੀ ਇਲੈਕਸ਼ਨ ਆਈ, 25 ਸਾਲਾਂ ਦੇ ਵਿੱਚ ਕਦੇ ਹੋਇਆ ਨਹੀਂ ਸੀਗਾ ਕਿ ਜਿਹੜੀ ਸੱਤਾਧਰ ਪਾਰਟੀ ਹੋਵੇ ਉਹ ਇਲੈਕਸ਼ਨ ਜਿੱਤਣ ਵਿੱਚ ਸਫਲ ਨਾ ਹੋ ਸਕਣ। ਅੱਜ ਮੇਅਰ ਭਾਵੇਂ ਅੰਮ੍ਰਿਤਸਰ ਜਾਂ ਫਗਵਾੜੇ ਜ਼ਰੂਰ ਬਣਾ ਲਏ ਹੋਣ, ਜਿੱਥੇ ਕਿ ਬਹੁਮਤ ਕਾਂਗਰਸ ਪਾਰਟੀ ਕੋਲੇ ਸੀ। ਅੱਜ ਉਹ ਕੇਸਿਸ ਮਾਨਯੋਗ ਹਾਈ ਕੋਰਟ ਦੇ ਵਿੱਚ ਹੈਗੇ ਆ, ਪਰ ਕਾਂਗਰਸ ਪਾਰਟੀ ਦੀ ਅਰਬਨ ਜਿਹੜੀ ਸੀਟਾਂ ਦੇ ਉੱਤੇ ਜਿਹੜੀ ਪਰਫਾਰਮੈਂਸ ਸੀਗੀ ਕਮੇਟੀ ਤੇ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਬਹੁਤ ਅੱਛੀ ਰਹੀ। ਔਰ ਇਸੇ ਕਾਰਨ ਕਰਕੇ ਅਸੀਂ ਕਈ ਛੋਟੀਆਂ ਕਮੇਟੀਆਂ, ਮੁੱਲਾਂਪੁਰ ਦਾਖਾ ਕਮੇਟੀ ਹੋ ਗਈ, ਸ਼ਾਹਕੋਟ ਹੋ ਗਈ, ਆਪਣੀ ਰਈਆ ਹੋ ਗਈ, ਨਡਾਲਾ ਪੰਚਾਇਤ ਨਗਰ ਹੋ ਗਈ, ਸੰਗਰੂਰ ਹਜੇ ਤੱਕ ਸਹੁੰ ਨਹੀਂ ਚੁਕਾਈ ਗਈ, ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੋਲੇ ਨੰਬਰ ਹੈ, ਇੱਕ ਨੰਬਰ ਤੇ ਹੈਗਾ। ਇਸ ਕਿਸਮ ਦਾ ਪਰਫਾਰਮੈਂਸ ਕਾਂਗਰਸ ਪਾਰਟੀ ਨੇ ਦਿੱਤਾ। ਜਿਹੜੀ ਤੁਸੀਂ ਗੱਲ ਕੀਤੀ ਚਰਚਾਵਾਂ ਦੀ ਲੀਡਰਸ਼ਿਪ ਤੇ, ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਹਾਲਾਤ ਦੇਖੋ ਕਿ ਕਾਂਗਰਸ ਪਾਰਟੀ ਦੀ ਆਹ ਪਰਫਾਰਮੈਂਸ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜੋ ਹਾਲਾਤ ਹੈ ਔਰ ਅੱਜ ਦੇ ਜੋ ਤੁਹਾਡੇ ਸਾਹਮਣੇ ਖਬਰਾਂ ਤੁਹਾਡੇ ਸਾਹਮਣੇ ਆਈਆਂ, ਸ਼੍ਰੋਮਣੀ ਅਕਾਲੀ ਦਲ ਸ਼ੁਰੂਆਤ ਹੀ ਨਹੀਂ ਕਰ ਪਾ ਰਿਹਾ ਹੈਗਾ ਇਲੈਕਸ਼ਨ ਦੇ ਵਿੱਚ। ਜੋ ਇੱਕ ਪਾਰਟੀ ਜਿਹੜੀ ਪੰਜਾਬ ਦੀ ਪਾਰਟੀ ਮੰਨੀ ਜਾਂਦੀ ਹੈ, ਬੀਜੇਪੀ ਦਾ ਜੋ ਰੋਲ ਕਾਂਗਰਸ ਪੰਜਾਬ ਪ੍ਰਤੀ ਹੈਗਾ ਆਪਣੇ ਸਭ ਤੋਂ ਲੁਕਿਆ ਨਹੀਂ, ਔਰ ਸੱਤਾਧਰ ਪਾਰਟੀ ਦੇ ਜੋ ਹਾਲਾਤ ਹੈ ਉਹ ਵੀ ਤੁਹਾਡੇ ਸਭ ਤੋਂ ਜਾਣੂ ਹਨ। ਇਸ 'ਚ ਕੋਈ ਸ਼ੱਕ ਨਹੀਂ ਕਿ ਪਿਛਲੇ 3 ਸਾਲਾਂ ਦੇ ਵਿੱਚ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਇੱਕ ਦੂਜੇ ਬਾਰੇ ਕਿਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਲੇਕਿਨ ਹਾਂ, ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇੱਕ ਦੋ ਇਹੋ ਜਿਹੇ ਇਨਸੀਡੈਂਟ ਆਏ, ਉਹ ਵੀ ਦੇਖੋ, ਉਹ ਵੀ ਸੀਨੀਅਰ ਲੀਡਰਸ ਹੈਗੇ ਆ ਸਾਡੇ, ਉਹਨਾਂ ਕੋਲੇ ਮਤਲਬ ਮਾਨ ਸਨਮਾਨ ਸਤਿਕਾਰ ਪਾਰਟੀ ਦਾ ਹੈਗਾ। ਜੇ ਕੋਈ ਇਹੋ ਜਿਹੀ ਗੱਲ ਹੋਈ ਵੀ ਤਾਂ ਕਾਂਗਰਸ ਪਾਰਟੀ ਨੇ, ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਇੱਕ ਇਹੋ ਜਿਹਾ ਤਜਰਬੇਕਾਰ ਲੀਡਰ ਸ਼੍ਰੀ ਭੂਪੇਸ਼ ਬਘੇਲ ਜੀ, ਜੋ ਛੱਤੀਸਗੜ੍ਹ ਤੋਂ ਹਨ, ਉੱਥੋਂ ਦੇ ਮੁੱਖ ਮੰਤਰੀ ਰਹੇ ਹਨ, ਕਾਂਗਰਸ ਪਾਰਟੀ ਦੇ ਪ੍ਰਧਾਨ ਰਹੇ ਹਨ। ਜਦੋਂ ਨਕਸਲਵਾਦੀਆਂ ਦੇ ਇੱਕ ਹਮਲੇ ਵਿੱਚ ਕਾਂਗਰਸ ਪਾਰਟੀ ਦੀ ਤਕਰੀਬਨ ਟੌਪ ਲੀਡਰਸ਼ਿਪ ਖਤਮ ਹੋ ਗਈ ਸੀ ਤਮਾਮ, ਉੱਥੋਂ ਉਹਨਾਂ ਨੇ ਮਿਹਨਤ ਕਰਕੇ ਕਾਂਗਰਸ ਪਾਰਟੀ ਨੂੰ ਦੁਬਾਰਾ ਖੜ੍ਹਾ ਕੀਤਾ, ਉੱਥੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ। ਅੱਜ ਉਹ ਸਾਡੇ ਇੰਚਾਰਜ ਬਣ ਕੇ ਆ ਗਏ। ਉਹਨਾਂ ਨੇ ਇੱਕ ਗੱਲ ਹੀ ਆਖੀ ਜੋ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਖਿਆ, ਤੁਹਾਨੂੰ ਪਤਾ ਹੈ ਕਿ ਦੋਨੋਂ ਜਿਹੜੇ ਸੀਐਲਪੀ ਔਰ ਪ੍ਰਧਾਨ ਸਾਹਿਬਾਨ ਹੈ ਬੜਾ ਅੱਛਾ ਕੰਮ ਕਰ ਰਹੇ ਹਨ, ਅਸੀਂ ਇਹਨਾਂ ਤੋਂ ਬਹੁਤ ਸੰਤੁਸ਼ਟ ਹੈਗੇ ਹਾਂ।
ਔਰ ਕੋਈ ਇਹਦਾ ਨਹੀਂ ਬਦਲਣ ਦਾ ਕੋਈ ਵਿਚਾਰ ਹੀ ਨਹੀਂ ਹੈਗਾ ਗਾ। ਉਹੀ ਗੱਲ ਉਹਨਾਂ ਨੇ ਚੰਡੀਗੜ੍ਹ ਦੁਹਰਾਈ। ਲੇਕਿਨ ਇੱਕ ਜ਼ਰੂਰੀ ਗੱਲ ਜਿਹੜੀ ਉਹ ਕਹਿ ਕੇ ਗਏ ਆਪਦੀ, ਜਦੋਂ ਉਹਨਾਂ ਨੇ ਸਾਰੇ ਲੀਡਰ ਸਾਹਿਬਾਨਾਂ ਨੂੰ ਸੰਬੋਧਨ ਕੀਤਾ, ਉਹ ਕਹਿੰਦੇ ਹੁਣ ਤੱਕ ਜੋ ਹੋਇਆ ਉਹ ਮਾਫ, ਲੇਕਿਨ ਹੁਣ ਮੈਂ ਆ ਗਿਆ, ਅੱਜ ਤੋਂ ਬਾਅਦ ਇਸ ਤੇ ਕੋਈ ਵੀ ਤੁਹਾਨੂੰ ਮੈਂ ਕੋਈ ਵਾਰਨਿੰਗ ਨਹੀਂ ਦੇਣੀ, ਸਿੱਧਾ ਐਕਸ਼ਨ ਹੋਊਗਾ। ਔਰ ਉਸ ਦਿਨ ਕਾਂਗਰਸ ਦਫ਼ਤਰ ਦੇ ਵਿੱਚ ਜਿਹੜਾ ਸਾਡਾ ਉੱਤੇ ਹਾਲ ਹੈ, ਉੱਥੇ ਸਮੁੱਚੀ ਸੀਨੀਅਰ ਲੀਡਰਸ਼ਿਪ ਮੋਤੀਆਂ ਦੇ ਵਾਂਗ ਬੈਠੀ ਸੀ ਤੇ ਜਿਹੜਾ ਧਾਗਾ ਭੂਪੇਸ਼ ਬਘੇਲ ਜੀ ਦਾ ਧਾਗਾ ਮੈਂ ਮੰਨ ਕੇ ਚੱਲਦਾ, ਉਹਨਾਂ ਨੇ ਸਾਰਿਆਂ ਨੂੰ ਪਰੋ ਕੇ ਇੱਕ ਮੰਚ ਦੇ ਉੱਤੇ ਸਭ ਨੂੰ ਇਕੱਠਾ ਕੀਤਾ ਸੀ ਔਰ ਇਸੇ ਤਰੀਕੇ ਨਾਲ ਸਮੁੱਚੀ ਲੀਡਰਸ਼ਿਪ ਇਕੱਠੀ ਰਹੀ ਔਰ 27 ਦੀ ਇਲੈਕਸ਼ਨ ਇਸੇ ਤਰੀਕੇ ਨਾਲ।
ਸੰਧੂ ਸਾਹਿਬ, ਦਿੱਲੀ ਦੇ ਇੱਕ ਬੜੇ ਚਰਚਿਤ ਪੱਤਰਕਾਰ ਦੇ ਵੱਲੋਂ ਐਕਸ ਤੇ ਪੋਸਟ ਪਾਈ ਗਈ ਹੈ ਕਿ ਇੰਨੇ ਲੰਬੇ ਸਮੇਂ ਦੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਦੇ ਵੀ ਜਿਹੜੀ ਸੱਤਾਧਾਰੀ ਪਾਰਟੀ ਆ ਉਹਨਾਂ ਦੇ ਕੋਈ ਐਮਐਲਏਸ ਦਾ ਘਰ ਘਿਰਾਓ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਫਿਰ ਉਸ ਪੱਧਰ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਦੀ ਹੁਣ ਦੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਨਿਕਲੇ ਆ, ਭਾਵੇਂ ਉਹ ਐਮਸੀਡੀ ਦੀ ਗੱਲ ਕੀਤੀ ਜਾਵੇ ਜਾਂ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ।
ਦੇਖੋ, ਪਹਿਲੀ ਗੱਲ ਤੇ ਇਹ ਕਿ ਮੈਂ ਸ਼ੁਰੂ 'ਚ ਹੀ ਕਿਹਾ ਕਿ ਤਕਰੀਬਨ 100 ਦੇ ਆਸ-ਪਾਸ ਧਰਨੇ ਦਿੱਤੇ ਗਏ ਨੇ। ਜੇ ਮੈਂ ਤੁਹਾਨੂੰ ਸਟੇਟਮੈਂਟਾਂ ਦਿਖਾਵਾਂ ਤਾਂ ਮੈਂ ਸਾਰਾ ਕੁਝ ਮੇਰੇ ਕੋਲ, ਕਿਉਂਕਿ ਦਫ਼ਤਰ ਦੇ ਵਿੱਚ ਮੈਂ ਦਫ਼ਤਰ ਦੇਖਦਾ ਕਾਂਗਰਸ ਪਾਰਟੀ ਦਾ ਬਤੌਰ ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਤਾਂ ਐਡੀ ਵੱਡੀ ਕਿਤਾਬ ਹੈਗੀ ਹੈ ਜਿਸ ਦੇ ਵਿੱਚ ਮੈਂ ਦਿਖਾ ਸਕਦਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੀਐਲਪੀ ਲੀਡਰ ਔਰ ਸਮੁੱਚੀ ਬਾਕੀ ਲੀਡਰਸ਼ਿਪ ਨੇ ਵੀ ਹਰ ਵੇਲੇ ਮੌਕਾ ਆਉਣ ਤੇ ਜਿਹੜਾ ਹੈਗਾ ਬੋਲਿਆ। ਮੈਨੂੰ ਅਫਸੋਸ ਹੈ ਇਸ ਪੱਤਰਕਾਰ ਸਾਹਿਬ ਤੇ ਜਿਨ੍ਹਾਂ ਨੇ ਖਬਰ ਦਿੱਤੀ, ਜਿਨ੍ਹਾਂ ਨੂੰ ਸ਼ਾਇਦ ਪਤਾ ਵੀ ਨਾ ਹੋਵੇ। ਮੈਨੂੰ ਨਹੀਂ ਪਤਾ ਉਹਨਾਂ ਕੋਲ ਕਿਹੜੇ ਸੂਤਰ ਹੈ, ਕਿਹੜਾ ਉਹਨਾਂ ਕੋਲੇ ਜਾਦੂਗਰੀ ਤਰੀਕਾ ਜਿਸ ਨਾਲ ਉਹਨਾਂ ਨੇ ਇਹ ਹਵਾਲਾ ਦੇ ਕੇ ਖਬਰ ਦਿੱਤੀ, ਕਿਉਂਕਿ ਇਹ ਕਿਤੇ ਨਾ ਕਿਤੇ ਸ਼ੜਯੰਤਰ ਹੈਗਾ, ਮੈਂ ਇਹ ਮੰਨ ਕੇ ਚੱਲਦਾ ਹੈਗਾ। ਬਟ ਕਿਤੇ ਵੀ ਅੱਜ ਕੱਲ੍ਹ ਤਾਂ ਸਾਹਿਬ ਤੁਸੀਂ ਲੋਕ ਲੀਡਰਸ਼ਿਪਾਂ ਦੇ ਜਾ ਕੇ ਨਾ ਟਵਿੱਟਰ ਹੈਂਡਲ ਦੇਖ ਲਓ, ਪਿਛਲੇ 3 ਸਾਲ 'ਚ ਤੁਸੀਂ ਦੇਖ ਲਓਗੇ ਕਿ ਪ੍ਰਧਾਨ ਜੀ ਨੇ ਜਾਂ ਸੀਐਲਪੀ ਲੀਡਰ ਸਾਹਿਬ ਨੇ ਸਰਕਾਰ ਦੇ ਖਿਲਾਫ ਬੋਲਿਆ ਹੈ ਕਿ ਨਹੀਂ ਬੋਲਿਆ। ਐਂਡ ਆਫ ਦਾ ਡੇ ਕਿਸੇ ਵੀ ਚੀਜ਼ ਨੂੰ ਜਦੋਂ ਆਪਾਂ ਨਾਪਣਾ ਹੋਵੇ, ਜਿਹੜਾ ਹੁੰਦਾ ਮਾਪਦੰਡ ਹੁੰਦਾ, ਤਰੀਕਾ ਹੁੰਦਾ, ਇਲੈਕਸ਼ਨਾਂ ਦੇ ਜਿਹੜੇ ਰਿਜ਼ਲਟ ਹੁੰਦੇ ਹੈਗੇ ਇਲੈਕਟੋਰਲ, ਉਹ ਇੰਡੀਕੇਟ ਕਰਦੇ ਹੈਗੇ ਕਿ ਕਿਸ ਪਾਰਟੀ ਨੇ ਕਿਸ ਤਰੀਕੇ ਨਾਲ ਪਰਫਾਰਮ ਕੀਤਾ। ਜਦੋਂ ਆਪਾਂ ਮਾੜਾ ਪਰਫਾਰਮ ਕਰਦੇ ਹਾਂ, ਆਪਾਂ ਜ਼ਿੰਮੇਵਾਰੀ ਸੀਨੀਅਰ ਲੀਡਰਸ਼ਿਪ ਨੂੰ ਦਿੰਦੇ ਹਾਂ। ਇਸੇ ਤਰੀਕੇ ਨਾਲ ਜਦੋਂ ਚੰਗਾ ਕਰਦਾ ਤਾਂ ਉਹਦਾ ਜਿਹੜਾ ਉਹਦਾ ਕ੍ਰੈਡਿਟ ਹੁੰਦਾ, ਉਹ ਵੀ ਉਸੇ ਤਰੀਕੇ ਨਾਲ ਸੀਨੀਅਰ ਲੀਡਰਸ਼ਿਪ ਨੂੰ ਜਾਂਦਾ।
ਲਗਾਤਾਰ ਸੱਤਾ ਦੇ ਵਿੱਚ ਅਕਾਲੀ ਦਲ ਨਹੀਂ ਆਈ, ਪਰ ਹਾਲੇ ਵੀ ਹਾਸ਼ੀਏ ਤੇ ਹੋਣ ਤੋਂ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਤੇ ਅਜਿਹੇ ਦੇ ਵਿੱਚ ਜੋ ਅੱਜ ਦੀ ਇੱਕ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਅੱਜ ਦਾ ਦਿਨ ਕਾਲਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਆਪਣੇ ਅਹੁਦੇ ਤੋਂ ਹਟਾ ਦਿੱਤਾ ਗਿਆ। ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਹਟਾ ਕੇ ਅੰਮ੍ਰਿਤਸਰ ਤੋਂ ਇੱਕ ਨਾਮ ਜਿਹੜਾ ਚਰਚਾਵਾਂ ਦੇ ਵਿੱਚ ਸੀ, ਉਹਨਾਂ ਨੂੰ ਲਗਾ ਦਿੱਤਾ ਗਿਆ ਕਾਰਜਕਾਰੀ ਪ੍ਰਧਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਤੇ ਕੇਸਗੜ੍ਹ ਸਾਹਿਬ ਦੇ ਪ੍ਰਧਾਨ ਲਗਾਏ ਗਏ ਆ। ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸ਼ਮੂਲੀਅਤ ਜਾਂ ਉਹਨਾਂ ਦੀ ਜਿਹੜੀ ਨਵੀਂ ਪਾਰਟੀ ਨੂੰ ਲੈ ਕੇ 5 ਮੈਂਬਰੀ ਕਮੇਟੀ ਬਣੀ ਸੀਗੀ, ਉਸ ਤੋਂ ਬਾਅਦ 2 ਮੈਂਬਰ ਬਾਹਰ ਚਲੇ ਜਾਂਦੇ ਆ, ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਅਸਤੀਫਾ ਦੇ ਦਿੰਦੇ ਆ, ਸ਼੍ਰੀ ਅਕਾਲ ਤਖਤ ਜਥੇਦਾਰ ਰਘਬੀਰ ਸਿੰਘ ਉਹਨਾਂ ਨੂੰ ਮਿਲਣ ਜਾਂਦੇ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਅਕਾਲੀ ਦਲ ਦਾ ਇਹ ਇੰਨਾ ਰੋਲ ਤੇ ਇੰਨੀਆਂ ਚਰਚਾਵਾਂ ਕਿਉਂ ਹੈ?
ਦੇਖੋ ਸਾਹਿਬ, ਇੱਕ ਬੜਾ ਜਿਹੜਾ ਇੱਕ ਸਿੱਖ ਹਿਸਟਰੀ ਨੂੰ ਸਮਝ ਸਕਦਾ ਹੈ ਔਰ ਜਿਹੜਾ ਸਿੱਖ ਕੌਮ ਦੀ ਸੋਚ ਨੂੰ ਸਮਝ ਸਕਦਾ ਹੈ, ਇੱਕ ਅੱਛਾ ਵਿਦਵਾਨ ਤੁਹਾਡੇ ਇਸ ਬਹੁਤ ਇੰਪੋਰਟੈਂਟ ਸਵਾਲ ਦਾ ਜਵਾਬ ਬੜਾ ਸਹੀ ਦੇ ਸਕਦਾ। ਇੱਕ ਕਾਮਨ ਮੈਨ ਹੋਣ ਦੇ ਨਾਤੇ, ਇੱਕ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਇੱਕ ਇਨਸਾਨ ਹੋਣ ਦੇ ਨਾਤੇ ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਦਾ ਦਿਨ ਬੜਾ ਅਫਸੋਸਨਾਕ ਦਿਨ ਹੈ। ਕਿਉਂ ਅੱਜ ਇਹ ਹਾਲਾਤ ਬਣੇ ਕਿ ਅੱਜ ਆਪਾਂ ਇਸ ਹਾਲਾਤਾਂ ਤੇ ਪਹੁੰਚੇ, ਇਸ ਤੇ ਇੱਕ ਵੱਖਰਾ ਸਮਾਂ ਔਰ ਇੱਕ ਲੰਮਾ ਗੱਲਬਾਤ ਕਰਨ ਲਈ ਮੌਕਾ ਚਾਹੀਦਾ। ਪਰ ਮੈਂ ਬਤੌਰ ਸਿੱਖ ਹੋਣ ਦੇ ਨਾਤੇ ਅੱਜ ਦੇ ਇਸ ਦਿਨ ਤੇ ਅਫਸੋਸ ਪ੍ਰਗਟ ਕਰ ਸਕਦਾ ਹਾਂ ਔਰ ਸਿਰ ਝੁਕਾਉਂਦਾ ਹੈ ਕਿ ਇਹੋ ਜਿਹਾ ਦਿਨ ਸਿੱਖ ਕੌਮ ਤੇ ਆਉਣਾ ਨਹੀਂ ਚਾਹੀਦਾ।
ਰਾਜਾ ਵੜਿੰਗ ਸਾਹਿਬ ਦੇ ਵੱਲੋਂ ਇੱਕ ਕੈਂਪੇਨ ਦੀ ਸ਼ੁਰੂਆਤ ਕਰਨ ਦੀ ਗੱਲ ਕੀਤੀ ਗਈ ਹੈ, ਬੂਥ ਲੈਵਲ ਨੂੰ ਲੈ ਕੇ ਜਿੱਤੇਗਾ ਕਾਂਗਰਸ ਨੂੰ ਲੈ ਕੇ, ਉਹ ਕੀ ਕੈਂਪੇਨ ਹੈ ਤੇ ਉਹ ਕਿਵੇਂ ਕੰਮ ਕਰੇਗੀ?
ਸਭ ਇਸ ਤਰ੍ਹਾਂ ਹੈਗਾ ਕਿ ਤੁਸੀਂ ਦੇਖਿਆ ਹੋਣਾ ਹੈ ਕਿ ਪਿਛਲੀਆਂ ਕੁਝ ਇਲੈਕਸ਼ਨਾਂ ਦੇ ਵਿੱਚ ਇਲੈਕਸ਼ਨਾਂ ਦੇ ਰਿਜ਼ਲਟਸ ਤੋਂ ਪਹਿਲਾਂ ਆਮ ਚਰਚਾ ਸੀਗੀ ਕਿ ਉਹਨਾਂ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਇਲੈਕਸ਼ਨ ਜਿੱਤ ਰਹੀ ਹੈ। ਲੇਕਿਨ ਜਦੋਂ ਨਤੀਜੇ ਆਏ, ਬੜੇ ਹੈਰਾਨੀਜਨਕ ਆਏ। ਫਿਰ ਉਸ ਤੇ ਚਰਚਾਵਾਂ ਛਿੜੀਆਂ, ਕੋਈ ਚਰਚਾਵਾਂ ਲੀਡਰਸ਼ਿਪ ਨੂੰ ਲੈ ਕੇ ਚੱਲੀਆਂ, ਕਾਂਗਰਸ ਦੇ ਤੌਰ ਤਰੀਕੇ ਨੂੰ ਚੱਲੀਆਂ, ਪਰ ਇੱਕ ਬੜੀ ਇੰਪੋਰਟੈਂਟ ਜਿਹੜੀ ਚੀਜ਼ ਚੱਲੀ, ਉਹ ਇਹ ਚੱਲੀ ਕਿ ਮਹਾਰਾਸ਼ਟਰ ਵਿੱਚ ਵੀ ਔਰ ਹਰਿਆਣੇ ਦੇ ਵਿੱਚ ਵੀ ਵੋਟਰ ਸੂਚੀ ਨੂੰ ਲੈ ਕੇ ਗੜਬੜ ਹੋਣ ਦਾ ਇੱਕ ਤੱਥ ਸਾਹਮਣੇ ਆਇਆ ਕਿ ਪਿਛਲੇ ਕੋਈ 6, 7, 8 ਮਹੀਨਿਆਂ ਦੇ ਵਿੱਚ ਕੋਈ 7 ਤੋਂ 8% ਇਲੈਕਟੋਰਲ ਵੋਟਸ ਕੱਟੇ ਗਏ ਔਰ ਤਕਰੀਬਨ ਓਨੇ ਕੁ ਹੀ ਬਣਾਏ ਗਏ। ਆਮ ਤੌਰ ਤੇ ਜਦੋਂ ਵੋਟਰ ਸੂਚੀਆਂ ਹੁੰਦੀਆਂ, ਆਪਾਂ ਪੋਲੀਟੀਕਲ ਸਿਆਸੀ ਪਾਰਟੀਆਂ ਜਦੋਂ ਇਲੈਕਸ਼ਨਾਂ ਨੇੜੇ ਆ ਜਾਂਦੀਆਂ, ਇਨਫੈਕਟ ਜਦੋਂ ਬੂਥ ਮੈਨੇਜਮੈਂਟ ਵਾਲਾ ਕੰਮ ਸ਼ੁਰੂ ਹੋਣਾ ਹੁੰਦਾ, ਉਦੋਂ ਵੋਟਰ ਸੂਚੀਆਂ ਵੱਲ ਧਿਆਨ ਦਿੱਤਾ ਜਾਂਦਾ, ਨਹੀਂ ਤਾਂ ਆਮ ਤੌਰ ਤੇ ਜਿਹੜੀ ਕੋਈ ਵੋਟ ਬਣਾਉਣੀ ਹੁੰਦੀ ਹੈ ਉਸ ਵੱਲ ਧਿਆਨ ਦਿੱਤਾ ਜਾਂਦਾ, ਪਰ ਇਸ ਗਹਿਰਾਈ ਨਾਲ ਵੋਟਰ ਸੂਚੀ ਨੂੰ ਨਹੀਂ ਦੇਖਿਆ ਜਾਂਦਾ। ਸੋ ਇਸ ਨੂੰ ਲੈ ਕੇ ਜਦੋਂ ਬਘੇਲ ਸਾਹਿਬ ਆਪਦੀ ਪਲੇਠੀ ਫੇਰੀ ਵਿੱਚ ਆਏ, ਉਹਨਾਂ ਨੇ ਹਦਾਇਤਾਂ ਦਿੱਤੀਆਂ ਕਿ ਜਿਹੜੀਆਂ ਵੋਟਰ ਸੂਚੀਆਂ ਇਸ ਤੇ ਲਗਾਤਾਰ ਨਿਰੰਤਰ ਧਿਆਨ ਰੱਖਣ ਲਈ ਆਪਾਂ ਨੂੰ ਬੂਥ ਲੈਵਲ ਤੇ ਕੰਮ ਕਰਨਾ ਪਊਗਾ।
ਠੀਕ ਹੈ।
ਔਰ ਇਹ ਜਿਹੜਾ ਜਿੱਤੇਗਾ ਬਲਾਕ, ਜਿੱਤੇਗੀ ਕਾਂਗਰਸ, ਉਸ ਸੋਚ ਦਾ ਹਿੱਸਾ ਹੈਗਾ ਕਿ ਅਸੀਂ ਹਰ ਬੂਥ ਦੇ ਉੱਤੇ ਆਪਦੀ ਟੀਮ ਖੜ੍ਹੀ ਕਰਕੇ ਜਿਹੜੀ ਲਗਾਤਾਰ ਨਿਰੰਤਰ ਵੋਟਰ ਸੂਚੀ ਦੇ ਉੱਤੇ ਧਿਆਨ ਰੱਖੂਗੀ ਔਰ ਜੇ ਕੋਈ ਉੱਤੇ ਥੱਲੇ ਕੋਈ ਹੁੰਦਾ ਤਾਂ ਉਸ ਦੇ ਉੱਤੇ ਉਦੋਂ ਹੀ ਕਿੰਤੂ ਪਰੰਤੂ ਜੋ ਆਪਾਂ ਇਤਰਾਜ਼ ਲਾਉਣੇ ਹੁੰਦੇ ਲਾਉਣਗੇ। ਉਸ ਦੇ ਤਹਿਤ ਇਹ ਬਲਾਕ ਲੈਵਲ ਤੇ ਇੰਟਰੈਕਸ਼ਨ ਔਰ ਜਿਹੜੀਆਂ ਕਾਂਗਰਸ ਦੀਆਂ ਨੀਤੀਆਂ ਹੈਗੀਆਂ, ਕਾਂਗਰਸ ਦੇ ਕੰਮਕਾਜ ਹੈਗੇ ਆ, ਉਹ ਗਰਾਊਂਡ ਲੈਵਲ ਤੱਕ ਪਹੁੰਚਾਉਣ ਲਈ ਬਲਾਕ ਲੈਵਲ ਤੋਂ ਅੱਜ ਸ਼ੁਰੂਆਤ ਹੋਈ ਹੈ। ਅੱਜ ਡੇਰਾਬੱਸੀ ਦੇ ਦੋਨੋਂ ਬਲਾਕ ਔਰ ਸਨੌਰ ਹਲਕੇ ਦੇ ਦੋਨੋਂ ਬਲਾਕ ਪ੍ਰਧਾਨ ਜੀ ਔਰ ਸੀਐਲਪੀ ਸਾਹਿਬ ਨੇ ਚਾਰੋਂ ਥਾਂ ਤੇ ਜਾ ਕੇ ਸੰਬੋਧਨ ਕੀਤਾ ਔਰ ਅਗਲੇ 5 ਮਹੀਨੇ ਤਕਰੀਬਨ ਸਮਾਂ ਲੱਗੂਗਾ ਇਹ ਸਾਰੇ ਬੂਥਾਂ ਤੱਕ ਪਹੁੰਚਣ ਦਾ। ਔਰ ਇਹ ਹਰ ਮਹੀਨੇ ਤਕਰੀਬਨ 35 ਤੋਂ 40 ਜਿਹੜੇ ਹੈਗੇ ਆ ਬਲਾਕਸ ਕਵਰ ਕੀਤੇ ਜਾਣਗੇ, ਕਿਉਂਕਿ ਵਿੱਚ ਪਾਰਲੀਮੈਂਟ ਆ ਜਾਂਦੀ ਹੈ, ਵਿੱਚ ਤੁਹਾਡੇ ਹੋਰ ਰੁਝੇਵੇਂ ਆ ਜਾਂਦੇ ਹੈਗੇ ਆ, ਬਤੌਰ ਮੈਂਬਰ ਪਾਰਲੀਮੈਂਟ ਤੁਹਾਡੀ ਜ਼ਿੰਮੇਵਾਰੀਆਂ ਹੁੰਦੀਆਂ, ਬਤੌਰ ਪ੍ਰਧਾਨ ਤੁਹਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ।
ਜੀ।
ਸੋ ਇਹ ਇਸ ਤਰੀਕੇ ਨਾਲ ਹੈਗਾ ਕਿ ਅਗਲੇ 5 ਮਹੀਨਿਆਂ ਦੇ ਵਿੱਚ ਸਾਰੇ ਜਿਹੜੇ ਬਲਾਕ ਹੈਗੇ ਆ 234 ਦੇ 34, ਉਹਨਾਂ ਵਿੱਚ ਪਹੁੰਚ ਕੇ ਆਹ ਸਾਰੀ ਗੱਲ ਅੱਗੇ ਰੱਖੀ ਜਾਵੇ ਔਰ ਅਗਲੇ 1.5 ਸਾਲ ਬੂਥ ਲੈਵਲ ਤੋਂ ਵੋਟਰ ਸੂਚੀਆਂ ਤੋਂ ਲੈ ਕੇ ਬਾਕੀ ਜਿਹੜੀਆਂ ਤਿਆਰੀਆਂ ਸਹੀ ਤਰੀਕੇ ਨਾਲ ਕੀਤੀਆਂ ਜਾ ਸਕਣ।
ਜਿਸ ਤਰ੍ਹਾਂ ਅਸੀਂ ਮੁੱਲਾਂਪੁਰ ਮੰਡੀ ਮੁੱਲਾਂਪੁਰ ਦਾਖਾ ਦੇ ਵਿੱਚ ਬੈਠੇ ਹਾਂ, ਜਦੋਂ ਇੱਥੇ ਨਗਰ ਪ੍ਰਧਾਨ ਦੀ ਚੋਣ ਦੀ ਗੱਲ ਹੋਈ, ਉਸ ਦਿਨ ਇੱਥੇ ਰਾਜਾ ਵੜਿੰਗ ਸਾਹਿਬ ਪਹੁੰਚਦੇ ਆ ਤੇ ਉਦੋਂ ਇੱਕ ਵੀਡੀਓ ਵਾਇਰਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਵੀ ਪਾਉਂਦੇ ਆ, ਡੀਐਸਪੀ ਸਾਹਿਬ ਦੇ ਨਾਲ ਥੋੜ੍ਹੀ ਜਿਹੀ ਸਵਾਲ ਜਵਾਬ ਚੱਲਦੇ ਪਏ ਸੀ। ਇੱਥੋਂ ਇੱਕ ਜਿੱਤੇ ਹੋਏ ਕੌਂਸਲਰ ਜਿਹੜੇ ਹੈਗੇ ਆ, ਉਹਨਾਂ ਤੇ ਪਰਚੇ ਦਾ ਇੱਕ ਦਿਨ ਪਹਿਲਾਂ, ਇਲੈਕਸ਼ਨ ਦੇ ਡੇ ਤੋਂ ਪਹਿਲਾਂ, ਰਿਜ਼ਲਟ ਦੇ ਡੇ ਤੋਂ ਪਹਿਲਾਂ ਚਰਚਾ ਛਿੜਦੀ ਹੈ। ਉਸ ਮਾਮਲੇ ਨੂੰ ਲੈ ਕੇ ਹੁਣ ਕੀ ਚੱਲਦਾ?
ਉਸ ਮਾਮਲੇ ਦੇ ਵਿੱਚ ਜਿਹੜੇ ਉਹ ਕਾਉਂਸਲਰ ਸਾਹਿਬਾਨ ਹੈਗੇ ਆ ਜੀ, ਉਹਨਾਂ ਨੇ ਮਾਨਯੋਗ ਸਾਡੇ ਜਿਹੜੀ ਕੋਰਟ ਹੈਗੀ ਉਹਨਾਂ ਵੱਲ ਰੁਖ ਕੀਤਾ ਔਰ ਕੋਰਟ ਨੇ ਉਹਨਾਂ ਨੂੰ ਅੰਤਰਿਮ ਜਿਹੜੀ ਜ਼ਮਾਨਤ, ਜਿਹੜੀ ਹਜੇ ਜ਼ਮਾਨਤ ਤੇ ਉਹਨਾਂ ਦੇ ਮਤਲਬ ਉਹਨਾਂ ਦੇ ਫੜਨ ਤੇ ਰੋਕ ਲਾ ਦਿੱਤੀ ਹੈਗੀ ਹੈ ਔਰ ਜਿਹਨੂੰ ਆਪਾਂ ਇੰਟਰਮ ਬੇਲ ਕਹਿੰਦੇ ਹੈਗੇ ਆ, ਉਹ ਦੇਣ ਦਾ ਜਿਹੜਾ ਫੈਸਲਾ ਹੈਗਾ ਉਹ ਅਗਲੇ 2 ਜਾਂ 3 ਦਿਨ ਤੇ ਰੱਖਿਆ ਹੈਗਾ, ਉਸ ਦਿਨ ਸੁਣਾਉਣਗੇ।
ਜੀ। ਜੀ।
ਅਫਸੋਸ ਦੀ ਗੱਲ ਹੈਗੀ ਹੈ ਕਿ ਇਸ ਤਰੀਕੇ ਦੇ ਹੱਥਕੰਡੇ ਅਪਣਾਉਣੇ ਪੈਂਦੇ ਆ ਸਰਕਾਰ ਨੂੰ, ਜਦੋਂ ਕਿ ਜਿਹੜੀ ਸੱਤਾਧਰ ਪਾਰਟੀ ਆ ਉਹਨਾਂ ਕੋਲ ਸਿਰਫ 4, ਇਨਫੈਕਟ 3 ਕਾਉਂਸਲਰ ਹੀ ਹੋਣ ਔਰ ਕਾਂਗਰਸ ਪਾਰਟੀ ਕੋਲੇ 9 ਕਾਉਂਸਲਰ ਹੋਣ, ਉਸ ਤੋਂ ਬਾਅਦ ਵੀ ਇਸ ਕਿਸਮ ਦੇ ਹੱਥਕੰਡੇ ਅਪਣਾਉਣੇ ਮੈਂ ਇਸ ਦੀ ਨਿੰਦਾ ਵੀ ਕਰਦਾ ਔਰ ਮੈਂ ਅਫਸੋਸ ਵੀ ਪ੍ਰਗਟ ਕਰਦਾ।
ਜੀ। ਇੱਕ ਆਖਰੀ ਸਵਾਲ ਤੇ ਆ ਜਾਂਦੇ ਹਾਂ। ਤੁਸੀਂ ਇਲੈਕਸ਼ਨਸ ਤੋਂ ਪਹਿਲਾਂ ਕਾਫੀ ਮੁੱਲਾਂਪੁਰ ਦਾਖਾ ਦੇ ਨਾਲ ਬਾਕੀ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੇ ਵਿੱਚ ਸਹਿਯੋਗ ਦਿੱਤਾ। ਹੁਣ ਇੰਨਾ ਸਮਾਂ ਬੀਤਣ ਤੋਂ ਬਾਅਦ ਅਜਿਹੇ ਕਿਹੜੇ ਮੇਨ ਸਵਾਲ ਜਿਹੜੇ ਤੁਹਾਨੂੰ ਪਹੁੰਚਦੇ ਰਹਿੰਦੇ ਆ ਤੇ ਤੁਹਾਡੇ ਕਿਹੜੇ ਉਹ ਅਪੀਲ ਹੈ ਜਿਹੜੇ ਕਿ ਇੱਥੋਂ ਦੇ ਸੱਤਾਧਾਰੀ ਪਾਰਟੀ ਦੇ ਵਿੱਚ ਹੈ ਕਿ ਉਹ ਕੰਮ ਹੋਣੇ ਚਾਹੀਦੇ ਆ?
ਦੇਖੋ, 2019 ਵਿੱਚ ਮੈਂ ਇਸ ਹਲਕੇ ਵਿੱਚ ਆਇਆ ਸੀ ਜੀ, ਇਲੈਕਸ਼ਨ ਹਾਰਿਆ ਪਰ ਆਪਦਾ ਹਿੰਮਤ ਨਹੀਂ ਹਾਰੀ ਔਰ ਲੋਕਾਂ ਵਿੱਚ ਲਗਾਤਾਰ ਵਿਚਰਦਾ ਰਿਹਾ, ਕਿਉਂਕਿ ਕਾਂਗਰਸ ਪਾਰਟੀ ਉਦੋਂ ਸੱਤਾਧਾਰ ਪਾਰਟੀ ਸੀ। ਔਰ ਉਹ ਨਵੰਬਰ 19 ਤੋਂ ਲੈ ਕੇ ਫਰਵਰੀ 2022 ਤੱਕ ਜੇ ਆਪਾਂ ਦੇਖੀਏ ਤਾਂ 2 ਸਾਲ 2 ਮਹੀਨੇ ਦਾ ਸਮਾਂ ਬਣਦਾ, ਉਹਦੇ ਵਿੱਚ ਤਕਰੀਬਨ 9 ਤੋਂ 10 ਮਹੀਨੇ ਆਪਣੇ ਕੋਵਿਡ ਵਿੱਚ ਚਲੇ ਜਾਂਦੇ ਆ। ਇਸ ਦੇ ਬਾਵਜੂਦ ਜੋ ਮੁੱਲਾਂਪੁਰ ਸ਼ਹਿਰ ਵਿੱਚ ਹੋਇਆ, ਭਾਵੇਂ ਬੱਸ ਸਟੈਂਡ ਦੀ ਉਸਾਰੀ ਹੋਵੇ, ਫਾਇਰ ਸਟੇਸ਼ਨ ਹੋਵੇ, ਗਲੀਆਂ ਨਾਲੀਆਂ ਜੋ ਇੱਕ ਇੱਕ ਤਰੀਕਾ ਬਣਿਆ ਹੋਇਆ ਠੀਕ ਹੋਣ ਦਾ ਉਹ ਹੋਵੇ, ਸੜਕਾਂ 18 ਫੁੱਟੀਆਂ ਪਿੰਡਾਂ ਵਿੱਚ ਲਿੰਕ ਰੋਡਾਂ ਹੋਣੀਆਂ ਹੋਣ, ਇਸੇ ਤਰੀਕੇ ਨਾਲ ਲਗਾਤਾਰ ਜੋ ਵੀ ਜ਼ਰੂਰਤ ਸੀ ਉਹ ਕੰਮ ਹੁੰਦੇ ਰਹੇ ਬਿਨਾਂ ਭੇਦਭਾਵ ਤੋਂ। ਪਿਛਲੇ 3 ਸਾਲ ਦੇ ਵਿੱਚ ਜੋ ਬਦਲਾਵ ਦੀ ਸੋਚ ਲੈ ਕੇ ਪਾਰਟੀ ਆਈ ਸੀ, ਜੋ ਲੋਕਾਂ ਨੇ ਇਸ ਬਦਲਾਵ ਦੇ ਨਾਅਰੇ ਨੂੰ ਅਪਣਾਇਆ ਸੀ ਔਰ ਸੱਤਾਧਾਰ ਪਾਰਟੀ ਦਾ ਸਾਥ ਦਿੱਤਾ ਸੀ, ਕਿਤੇ ਨਾ ਕਿਤੇ ਜਿਹੜੇ ਵੋਟਰ ਸਾਹਿਬਾਨ ਆ ਉਹ ਠੱਗੇ ਠੱਗੇ ਮਹਿਸੂਸ ਕਰਦੇ ਆ। ਮੇਰੀ ਤਾਂ ਇਹੀ ਬੇਨਤੀ ਹੋਊਗੀ ਸੱਤਾਧਾਰ ਪਾਰਟੀ ਨੂੰ ਕਿ ਅਗਲੇ 2 ਸਾਲਾਂ ਦੇ ਵਿੱਚ ਜੋ ਤੁਸੀਂ 5 ਸਾਲ ਦੇ ਵਾਅਦੇ ਕੀਤੇ ਸੀ ਉਹਨਾਂ ਨੂੰ ਲਾਗੂ ਕਰੋ, ਤਾਂ ਕਿ ਲੋਕਾਂ ਨੇ ਜੋ ਤੁਹਾਡੇ ਵਿੱਚ ਵਿਸ਼ਵਾਸ ਪ੍ਰਗਟਾਇਆ ਸੀ ਉਹ ਉਸ ਨੂੰ ਮਹਿਜ ਇੱਕ ਗੱਲਾਂ ਹੀ ਬਾਤੀਂ ਸਮਝ ਕੇ ਤੁਹਾਡੇ ਤੋਂ ਹਮੇਸ਼ਾ ਲਈ ਪਰੇ ਨਾ ਹੋ ਜਾਣ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ ਕਈ ਚਰਚਾਵਾਂ ਚੱਲਦੀਆਂ ਪਈਆਂ ਨੇ, ਅਜਿਹੇ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਕੈਪਟਨ ਸੰਦੀਪ ਸਿੰਘ ਸੰਧੂ ਹੋਰਾਂ ਦੇ ਵੱਲੋਂ ਜਵਾਬ ਦਿੱਤੇ ਗਏ ਆ ਤੇ ਫਿਰ ਵੀ ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਜਵਾਬ, ਕੋਈ ਸਵਾਲ ਲੱਗਦਾ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ, ਇਨਬਾਕਸ ਕਰ ਸਕਦੇ ਹੋ ਤੇ ਜਲਦ ਅਸੀਂ ਹੋਰ ਤੁਹਾਡੇ ਸਵਾਲਾਂ ਨੂੰ ਉੱਘੀਆਂ ਹਸਤੀਆਂ ਤੱਕ ਤੁਹਾਡੇ ਸਵਾਲ ਲੈ ਕੇ ਆਵਾਂਗੇ ਤੇ ਉਹਨਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।